ਮੱਧ ਪ੍ਰਦੇਸ਼ ਦੇ ਵਿੱਚ ਵਿਧਾਨ ਸਭਾ ਚੋਣਾਂ ਦੀ VOTING ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਤੇ ਪੂਰੀ ਸੁਰੱਖਿਆ ਦੇ ਵਿੱਚ ਇਹ VOTING ਜਿਹੜੀ ਹੈ ਸ਼ੁਰੂ ਹੋ ਗਈ। ਦੋ ਸੀਟਾਂ ਤੇ ਅੱਜ ਵੋਟ ਹੋ ਰਹੀ ਹੈ ਤੇ ਵਿਧਾਇਕਾ ਦੀ ਦੋ ਸੀਟਾਂ ਦੇ ਵਿਧਾਇਕਾ ਦੀ ਚੋਣ ਜਿਹੜੀ ਆ ਕੀਤੀ ਜਾਵੇਗੀ ਲੋਕਾਂ ਦੇ ਵੱਲੋਂ। ਤਾਂ ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਦਾ ਹੈ ਤੇ ਇਸ ਦੌਰਾਨ ਲੋਕ ਜਿਹੜੀ ਆ ਆਪਣੇ ਜਮਹੂਰੀ ਹੱਕ ਦਾ ਜਿਹੜਾ ਇਸਤੇਮਾਲ ਕਰ ਸਕਣਗੇ ਅਤੇ VOTING ਕਰ ਸਕਣਗੇ। ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਜਿਹੜੇ ਆ ਕੀਤੇ ਹੋਏ ਨੇ ਤੇ VOTING ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਮੱਧ ਪ੍ਰਦੇਸ਼ ਦੀ ਵਿਧਾਨ ਸਭਾ ਬੁਧਨੀ ਅਤੇ ਵਿਜੇਪੁਰ ਦੀਆਂ ਦੋ ਸੀਟਾਂ ਤੇ ਅੱਜ ਯਾਨੀ ਕਿ ਤੇਰਾਂ ਨਵੰਬਰ ਨੂੰ ਜਿਮਨੀ ਚੋਣ ਲਈ VOTING ਸ਼ੁਰੂ ਹੋ ਗਈ ਹੈ। ਇਹਨਾਂ ਦੋਵਾਂ ਸੀਟਾਂ ਤੇ ਕੁੱਲ ਪੰਜ ਪੁਆਇੰਟ ਬਾਈ ਲੱਖ ਵੋਟਰ ਨੇ ਜੋ ਦੋ ਨਵੇਂ ਵਿਧਾਇਕਾਂ ਦੀ ਚੋਣ ਕਰਨਗੇ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੱਲੋਂ ਸੀਟ ਖਾਲੀ ਕਰਨ ਤੋਂ ਬਾਅਦ ਬੁਧਨੀ ਦੇ ਵਿੱਚ ਵੀ ਉਪ ਚੋਣ ਹੋ ਰਹੀ ਹੈ ਤੇ ਜਿੱਥੇ ਮੁੱਖ ਮੁਕਾਬਲਾ ਭਾਜਪਾ ਦੇ ਰਮਾਕਾਂਤ ਭਾਰਗਵ ਅਤੇ ਕਾਂਗਰਸ ਦੇ ਰਾਜਕੁਮਾਰ ਪਟੇਲ ਵਿਚਕਾਰ ਹੈ। ਤੁਹਾਨੂੰ ਦੱਸਦੇ ਨੇ ਕਿ ਮੁਕਾਬਲਾ ਜਿਹੜਾ ਦੋ ਸੀਟਾਂ ਤੇ ਬੁਧਨੀ ਅਤੇ ਇੱਕ ਸੀਟ ਬੁਧਨੀ ਆ, ਬੁਧਨੀ ਦੇ ਵਿੱਚ ਮੁਕਾਬਲਾ ਚੱਲ ਰਿਹਾ ਤੇ ਦੂਜੀ ਸੀਟ ਜਿਹੜੀ ਹੈ ਵਿਜੇਪੁਰ ਦੀਆਂ ਦੋ ਸੀਟਾਂ ਨੇ ਜਿਨ੍ਹਾਂ ਤੇ ਇਹ ਸਖਤ ਮੁਕਾਬਲਾ ਚੱਲ ਰਿਹਾ। ਤੇ ਵਿਜੇਪੁਰ ਦੀ ਗੱਲ ਕਰਦੇ ਬੀਜੇਪੀ ਦੇ ਰਾਮ ਨਿਵਾਸ ਰਾਵਤ ਉਮੀਦਵਾਰ ਤੇ ਕਾਂਗਰਸ ਦੇ ਮੁਕੇਸ਼ ਮਲਹੋਤਰਾ ਅਤੇ ਬੁਧਨੀ ਦੇ ਵਿੱਚ ਬੀਜੇਪੀ ਦੇ ਰਮਾਕਾਂਤ ਭਾਰਗਵ ਅਤੇ ਕਾਂਗਰਸ ਦੇ ਰਾਜਕੁਮਾਰ ਪਟੇਲ ਆ, ਇਹਨਾਂ ਦੇ ਵਿੱਚ ਸਖਤ ਮੁਕਾਬਲਾ ਚੱਲ ਰਿਹਾ ਤੇ ਲੋਕਾਂ ਦੇ ਵੱਲੋਂ ਆਪਣਾ ਜਿਹੜਾ ਅੱਜ ਨਵਾਂ ਵਿਧਾਇਕ ਜਿਹੜਾ ਉਹ ਚੁਣਿਆ ਜਾਵੇਗਾ। VOTING ਜਿਹੜੀ ਸ਼ੁਰੂ ਹੋ ਚੁੱਕੀ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਦਾ ਸਮਾਂ ਜਿਹੜਾ ਹੈ, ਸਵੇਰੇ ਸੱਤ ਵਜੇ ਤੋਂ ਹੀ VOTING ਜਿਹੜੀ ਸ਼ੁਰੂ ਹੋ ਚੁੱਕੀ ਹੈ ਤੇ ਲੋਕ ਉੱਥੇ ਪਹੁੰਚ ਰਹੇ ਨੇ ਅਤੇ ਆਪਣੇ ਹੱਕ ਦਾ ਇਸਤੇਮਾਲ ਕਰ ਰਹੇ ਨੇ। ਮੱਧ ਪ੍ਰਦੇਸ਼ ਦੀ ਵਿਧਾਨ ਸਭਾ ਬੁਧਨੀ ਅਤੇ ਵਿਜੇਪੁਰ ਦੀਆਂ ਦੋ ਸੀਟਾਂ ਤੇ ਅੱਜ ਤੇਰਾਂ ਨਵੰਬਰ ਨੂੰ ਜਿਮਨੀ ਚੋਣਾਂ ਲਈ VOTING ਸ਼ੁਰੂ ਹੋ ਗਈ ਹੈ। ਇਹਨਾਂ ਦੋਵਾਂ ਸੀਟਾਂ ਤੇ ਕੁੱਲ ਪੰਜ ਪੁਆਇੰਟ ਬਾਈ ਲੱਖ ਵੋਟਰ ਨੇ ਜੋ ਦੋ ਨਵੇਂ ਸੀਟਾਂ ਤੇ ਦੋ ਇਹਨਾਂ ਦੋਵਾਂ ਸੀਟਾਂ ਤੇ ਨਵੇਂ ਆਪਣੇ ਵਿਧਾਇਕ ਜਿਹੜੇ ਉਹਨਾਂ ਨੂੰ ਚੁਣਿਆ ਜਾਵੇਗਾ, ਜੋ ਦੋ ਨਵੇਂ ਵਿਧਾਇਕਾਂ ਦੀ ਚੋਣ ਕਰਨਗੇ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੱਲੋਂ ਸੀਟ ਖਾਲੀ ਕਰਨ ਤੋਂ ਬਾਅਦ ਬੁਧਨੀ ਦੇ ਵਿੱਚ ਵੀ ਉਪ ਚੋਣ ਹੋ ਰਹੀ ਹੈ, ਜਿੱਥੇ ਮੁੱਖ ਮੁਕਾਬਲਾ ਭਾਜਪਾ ਦੇ ਰਮਾਕਾਂਤ ਭਾਰਗਵ ਅਤੇ ਕਾਂਗਰਸ ਦੇ ਰਾਜਕੁਮਾਰ ਪਟੇਲ ਵਿਚਕਾਰ ਹੈ, ਜਦੋਂ ਕਿ ਵਿਜੇਪੁਰ ਦੇ ਵਿੱਚ ਭਾਜਪਾ ਦੇ ਰਾਮਨਿਵਾਸ ਰਾਵਤ ਅਤੇ ਕਾਂਗਰਸ ਦੇ ਮੁਕੇਸ਼ ਮਲਹੋਤਰਾ ਆਮੋ ਸਾਹਮਣੇ ਨੇ। ਪੋਲਿੰਗ ਦੀਆਂ ਪੋਲਿੰਗ ਟੀਮਾਂ ਨੇ ਸਵੇਰੇ ਮੰਗਲਵਾਰ ਸਵੇਰ ਤੋਂ ਹੀ ਪੋਲਿੰਗ ਬੂਥ ਲਈ ਰਵਾਨਾ ਹੋ ਗਈਆਂ ਨੇ ਤੇ ਪੂਰੀ ਤਿਆਰੀ ਜਿਹੜੀ ਉਹਨਾਂ ਦੇ ਵੱਲੋਂ ਕਰ ਲਈ ਗਈ ਹੈ। ਤੇ ਦੱਸੀਏ ਕਿ ਕਾਂਗਰਸ 'ਚ ਹੋ ਰਹੇ ਰਾਮਨਿਵਾਸ ਰਾਵਤ ਦੋ ਹਜ਼ਾਰ ਤੇਈ ਦੇ ਵਿਧਾਨ ਸਭਾ ਚੋਣਾਂ 'ਚ ਵਿਜੇਪੁਰ ਸੀਟ ਤੋਂ ਜਿੱਤ ਕੇ ਭਾਜਪਾ 'ਚ ਸ਼ਾਮਲ ਹੋਏ ਸੀ, ਜਿਸ ਤੋਂ ਬਾਅਦ ਕਿ ਸੀਟ ਤੇ ਦੁਬਾਰਾ ਚੋਣਾਂ ਹੋ ਰਹੀਆਂ ਨੇ। ਇਸੇ ਤਰ੍ਹਾਂ ਹੀ ਬੁਧਨੀ ਸੀਟ ਸਾਬਕਾ ਮੁੱਖ ਮੰਤਰੀ ਸ਼ਿਵਰਾਜ ਸਿੰਘ ਦੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਖਾਲੀ ਹੋਈ ਸੀ ਤੇ VOTING ਦਾ ਸਮਾਂ ਜਿਹੜਾ ਸਵੇਰੇ ਸੱਤ ਤੋਂ ਸ਼ਾਮ ਵਜੇ ਤੱਕ ਹੈ ਤੇ ਲੋਕ VOTING ਲਈ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੂਰੇ ਇੰਤਜ਼ਾਮ ਜਿਹੜੇ ਆ ਕੀਤੇ ਜਾ ਕੀਤੇ ਜਾ ਚੁੱਕੇ ਨੇ। ਪੋਲਿੰਗ ਬੂਥ ਤੇ ਪਹਿਲੋਂ ਤੋਂ ਹੀ ਕੱਲ ਤੋਂ ਹੀ ਸ਼ਾਨੀ ਤਿਆਰੀਆਂ ਪੂਰੀਆਂ ਕਰ ਲਈਆਂ ਕਰ ਕਰ ਲਈਆਂ ਜਾ ਚੁੱਕੀਆਂ ਸੀ ਤੇ ਹੁਣ VOTING ਜਿਹੜੀ ਹੈ, ਲੋਕਾਂ ਦੇ ਵੱਲੋਂ ਆਪਣੇ ਹੱਕ ਦਾ ਇਸਤੇਮਾਲ ਜਿਹੜਾ VOTING ਕੀਤੀ ਜਾ ਰਹੀ ਹੈ।